ਸਰਬਜੀਤ ਸੰਗਰੂਰਵੀ ਦਾ ਗੀਤ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਹਿੰਮਤ ਕਰਦੇ ਕਈ, ਹਿੰਮਤ ਕਰਦੇ ਕਈ, ਹਿੰਮਤ ਕਰਦੇ ਕਈ, ਤੇ ਕਈ ਲੱਭਣ ਸਹਾਰੇ, ਤੇ ਕਈ ਲੱਭਣ ਸਹਾਰੇ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਹਿੰਮਤ ਕਰਦੇ ਕਈ ਨੇ ਇੱਥੇ, ਹਿੰਮਤ ਕਰਦੇ ਕਈ ਨੇ ਇੱਥੇ, ਕਈ ਲੱਭਣ ਸਹਾਰੇ, ਕਈ ਲੱਭਣ ਸਹਾਰੇ। ਭੁੱਖੇ ਰਹਿ ਕੇ ਦਿਨ ਨੇ ਕੱਟਦੇ, ਭੁੱਖੇ ਰਹਿ ਕੇ ਦਿਨ ਨੇ ਕੱਟਦੇ, ਨਾ ਕਰਦੇ ਨੇ ਚੋਰੀ, ਨਾ ਕਰਦੇ ਨੇ ਚੋਰੀ। ਭੁੱਖੇ ਰਹਿ ਕੇ ਦਿਨ ਨੇ ਕੱਟਦੇ, ਨਾ ਕਰਦੇ ਨੇ ਚੋਰੀ, ਨਾ ਕਰਦੇ ਨੇ ਚੋਰੀ। ਗੱਲ ਦਿਲ ਨਾ ਰੱਖਦੇ ਕੋਈ, ਗੱਲ ਦਿਲ ਨਾ ਰੱਖਦੇ ਕੋਈ, ਕਹਿੰਦੇ ਮੂੰਹ ਤੇ ਕੋਰੀ, ਕਹਿੰਦੇ ਮੂੰਹ ਤੇ ਕੋਰੀ। ਮਰਦੇ ਮਿਹਨਤ ਕਸ਼ ਕਦੇ ਨਾ, ਮਰਦੇ ਮਿਹਨਤ ਕਸ਼ ਕਦੇ ਨਾ, ਚਾਹੇ ਰੁੱਖੀ ਸੁੱਖੀ ਖਾਵਣ, ਚਾਹੇ ਰੁੱਖੀ ਸੁੱਖੀ ਖਾਵਣ। ਬੁਰਾ ਹੁੰਦਾ ਅੰਤ ਉਹਨਾਂ ਦਾ, ਬੁਰਾ ਹੁੰਦਾ ਅੰਤ ਉਹਨਾਂ ਦਾ, ਲੁੱਟ ਲੋਕਾਈ ਲੁੱਟਣ ਨਜ਼ਾਰੇ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਅੰਗਹੀਨ ਸੱਚੀ ਸੁੱਚੀ ਕਰ ਕਾਰ ਰਹੇ ਨੇ, ਕਰ ਕਾਰ ਰਹੇ ਨੇ। ਕਈ ਵੇਲੜ ਭੀਖ ਮੰਗ, ਕਈ ਵੇਲੜ ਭੀਖ ਮੰਗ, ਵਕਤ ਗੁਜ਼ਾਰ ਰਹੇ ਨੇ, ਵਕਤ ਗੁਜ਼ਾਰ ਰਹੇ ਨੇ।
ਕਈਆਂ ਨੂੰ ਨਾ ਲੱਭੇ ਰੋਜ਼ੀ, ਕਈਆਂ ਨੂੰ ਨਾ ਲੱਭੇ ਰੋਜ਼ੀ, ਮੰਗਣਾ ਉਹਨਾਂ ਦੀ ਮਜਬੂਰੀ, ਮੰਗਣਾ ਉਹਨਾਂ ਦੀ ਮਜਬੂਰੀ। ਕਈ ਪਖੰਡੀ ਭਰਮਾ ਲੋਕਾਂ ਨੂੰ, ਕਈ ਪਖੰਡੀ ਭਰਮਾ ਲੋਕਾਂ ਨੂੰ, ਖਾਣ ਭੋਜਨ ਛੱਟੀ ਕਰਾਰੇ, ਛੱਟੀ ਕਰਾਰੇ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਹੁੰਦਾ ਸ਼ੌਕ ਵਿਕਣ ਦਾ, ਹੁੰਦਾ ਸ਼ੌਕ ਵਿਕਣ ਦਾ, ਤੇ ਕਿਸੇ ਦੀ ਮਜਬੂਰੀ, ਤੇ ਕਿਸੇ ਦੀ ਮਜਬੂਰੀ। ਕਈ ਨਾਂ ਚਮਕਾਉਂਦੇ ਨੇ, ਕਈ ਨਾਂ ਚਮਕਾਉਂਦੇ ਨੇ, ਤੇ ਕਈ ਕਰਨ ਕੰਮ ਕਰੂਰੀ, ਤੇ ਕਈ ਕਰਨ ਕੰਮ ਕਰੂਰੀ। ਕਈ ਜਾਨ ਬਚਾਉਂਦੇ, ਕਈ ਜਾਨ ਬਚਾਉਂਦੇ, ਕਈ ਜਾਨ ਬਚਾਉਂਦੇ, ਕਈ ਜਾਨ ਬਚਾਉਂਦੇ, ਜਾਨ ਖਤਰੇ 'ਚ ਪਾ ਕੇ, ਜਾਨ ਖਤਰੇ 'ਚ ਪਾ ਕੇ। ਕਈ ਐਸ਼ੋ ਆਰਾਮ ਲਈ ਕਰਨ ਮੰਦੇ ਕਾਰੇ, ਕਰਨ ਮੰਦੇ ਕਾਰੇ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ। ਸੇਵਾਦਾਰ ਬਣ ਕਈਆਂ ਦਾ, ਸੇਵਾਦਾਰ ਬਣ ਕਈਆਂ ਦਾ, ਮਾਲ ਡਕਾਰ ਗਿਆ, ਮਾਲ ਡਕਾਰ ਗਿਆ। ਜਿਸ ਤੇ ਸੀ ਮਾਣ ਸੰਗਰੂਰਵੀ ਨੂੰ, ਸੰਗਰੂਰਵੀ ਨੂੰ, ਜਿਸ ਤੇ ਸੀ ਮਾਣ ਸੰਗਰੂਰਵੀ ਨੂੰ, ਉਹੀ ਚੰਦਰਾ ਮਾਰ ਗਿਆ, ਉਹੀ ਚੰਦਰਾ ਮਾਰ ਗਿਆ। ਆਪਣੇ ਹੱਥੀਂ ਕਾਰਜ ਆਪਣਾ ਆਪ ਸਵਾਰੋ, ਆਪ ਸਵਾਰੋ। ਆਪਣੇ ਹੱਥੀਂ ਕਾਰਜ ਆਪਣਾ, ਆਪਣੇ ਹੱਥੀਂ ਕਾਰਜ ਆਪਣਾ ਆਪ ਸਵਾਰੋ, ਆਪ ਸਵਾਰੋ। ਲੁੱਟ ਕੁੱਟ ਜੋ ਖਾਈ ਜਾਵਣ, ਲੁੱਟ ਕੁੱਟ ਜੋ ਖਾਈ ਜਾਵਣ, ਡੋਬੋ ਮਾਰੋ ਵਿੱਚ ਗਾਰੇ, ਡੁਬੋ ਮਾਰੋ ਵਿੱਚ ਗਾਰੇ। ਤੇਰੇ ਰੰਗ ਨਿਆਰੇ ਦਾਤਾ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ।